ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਨਾਮੀ ਸਕੂਲ ਨੂੰ ਜਿਹੜੀ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਲੁਧਿਆਣਾ ਤੋਂ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਹੈ, ਇੱਕ ਵਾਰੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀ ਇਹ ਬੀਤੇ ਜਿਹੜੀ ਅੱਜ ਦੀ ਤਰੀਕ ਜਿਹੜੀ ਹੈ ਮੇਲ ਦੇ ਵਿੱਚ ਦੱਸੀ ਜਾ ਰਹੀ ਹੈ। ਮੇਲ ਰਾਹੀਂ ਜਿਹੜੀ ਹੈ ਇੱਕ ਚਿੱਠੀ ਬਰਾਮਦ ਹੁੰਦੀ ਹੈ, ਮੇਲ ਬਰਾਮਦ ਹੁੰਦੀ ਹੈ, ਜਿਸ ਦੇ ਵਿੱਚ ਲਿਖਿਆ ਜਾਂਦਾ ਕਿ ਸਕੂਲ ਨੂੰ ਜਿਹੜਾ ਕਿ ਬੰਬ ਨਾਲ ਉਡਾਉਣ ਦੀ ਜਿਹੜੀ ਹੈ ਧਮਕੀ ਦਿੱਤੀ ਜਾਂਦੀ ਹੈ ਅਤੇ ਸ਼੍ਰੀ ਗੁਰੂ ਹਰਿਕ੍ਰਿਸ਼ਨ ਅਰਦਾਸ ਸੀਨੀਅਰ ਸੈਕੰਡਰੀ ਸਕੂਲ ਲੁਧਿਆਣਾ ਧਾਂਦਰਾ ਰੋਡ ਤੇ ਜਿਹੜਾ ਇਹ ਸਥਿਤ ਹੈ, ਜਿੱਥੇ ਕਿ ਸਵੇਰੇ ਹੀ ਮੌਕੇ ਤੇ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਇੱਥੇ ਪਹੁੰਚਦੇ ਆ, ਬੰਬ ਸਕਿਉਰਟ ਵੀ ਜਿਹੜੀ ਇੱਥੇ ਪਹੁੰਚਦੀ ਹੈ, ਪੂਰੀ ਜਿਹੜੇ ਸਕੂਲ ਦੀ ਜਿਹੜੀ ਹੈ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਇੱਥੇ ਦੱਸ ਦਈਏ ਕਿ ਤੁਹਾਨੂੰ ਇੱਕ ਜਿਹੜਾ ਸਕੂਲ ਦੇ ਵਿੱਚ ਫੰਕਸ਼ਨ ਵੀ ਸੀਗਾ, ਉਸ ਨੂੰ ਵੀ ਜਿਹੜਾ ਹੈ ਕਿਤੇ ਨਾ ਕਿਤੇ ਪੋਸਟਪੋਨ ਕਰ ਦਿੱਤਾ ਗਿਆ, ਜਦੋਂ ਕਿ ਇਹ ਮੇਲ ਪ੍ਰਾਪਤ ਹੁੰਦੀ ਹੈ। ਉਸ ਤੋਂ ਬਾਅਦ ਜਿਹੜੀ ਹੈ ਪੁਲਿਸ ਅਧਿਕਾਰੀਆਂ ਨਾਲ ਦੱਸਿਆ ਜਾਂਦਾ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਿਹੜੀ ਹੈ ਪੂਰੀ ਮੁਸਤੈਦੀ ਦੇ ਨਾਲ ਉੱਥੇ ਟੀਮਾਂ ਵੀ ਭੇਜੀਆਂ ਜਾਂਦੀਆਂ। ਤੇ ਫਿਲਹਾਲ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆ ਰਹੀ ਹੈ ਕਿ ਬੰਬ ਸਕੁਆਡ ਜਿਹੜਾ ਅੰਦਰ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ ਤੇ ਆਪਣੇ ਵੱਲੋਂ ਜਿਹੜੀ ਹੈ ਪੂਰੀ ਜਿਹੜੀ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੇ ਪਿੱਛੇ ਕੀ ਕਾਰਨ ਕੀ ਰਿਹਾ, ਕਿਉਂ ਇਹ ਮੇਲ ਭੇਜੀ ਗਈ ਹੈ, ਇਸ ਦਾ ਹਲੇ ਜਿਹੜੀ ਹੈ ਸਪਸ਼ਟੀ ਨਹੀਂ ਹੋਈ ਹੈ, ਪੁਸ਼ਟੀ ਨਹੀਂ ਹੋਈ ਹੈ, ਲੇਕਿਨ ਇੱਕ ਮੇਲ ਜਿਹੜੀ ਹੈ ਸਾਹਮਣੇ ਆ ਰਹੀ ਹੈ ਤੇ ਜਿਹੜੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਕੋਲ ਕੀ ਇਨਫੋਰਮੇਸ਼ਨ ਆਈ ਹੈ, ਇੱਕ ਵਾਰ ਉਹਨਾਂ ਤੋਂ ਜ਼ਰੂਰ ਜਾਣ ਲੈਂਦੇ ਹਾਂ।
ਸਾਡੇ ਕੋਲ ਇਨਫੋਰਮੇਸ਼ਨ ਤਾਂ ਕੋਈ ਨਹੀਂ ਹੈਗੀ। ਆਪਣੇ ਅਫਸਰਾਂ ਦੇ, ਸੀਨੀਅਰ ਅਫਸਰਾਂ ਨੇ ਕਿਹਾ ਵੀ ਤੁਸੀਂ ਇੱਥੇ ਡਿਊਟੀ ਕਰਨੀ ਹੈ ਸੀ।
ਕਿਹੜਾ ਸਕੂਲ ਹੈ ਇਹ?
ਸ੍ਰੀ ਗੁਰੂ ਹਰਕ੍ਰਿਸ਼ਨ ਆਦਰਸ਼ ਸੀਨੀਅਰ ਸੈਕੰਡਰੀ ਸਕੂਲ।
ਠੀਕ ਹੈ। ਕੋਈ ਬੰਬ ਬੁੰਬ ਨਾਲ ਧਮਕੀ ਮਿਲੀ ਹੈ ਉਡਾਨ ਦੀ?
ਹਾਂਜੀ, ਇਹ ਤਾਂ ਸੁਣਿਆ ਵੀ ਕਹਿੰਦੇ ਕੋਈ ਮੇਲ ਆਈ ਹੈ ਵੀ ਉਹਦੇ ਸੰਬੰਧਿਤ ਡਿਊਟੀ।
ਕੀ ਮੇਲ 'ਚ ਕੀ ਲਿਖਿਆ ਹੈ, ਕੁਝ ਪਤਾ ਲੱਗਿਆ ਸਰ?
ਨਹੀਂ ਜੀ, ਆਪਾਂ ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ।
ਕੋਈ ਸਰ, ਪੁਲਿਸ ਇਸ ਮਾਮਲੇ ਦੇ ਬਾਰੇ ਛਾਣਬੀਨ ਕਰ ਰਹੀ ਹੈ? ਕੁਝ ਪਤਾ ਲੱਗ ਪਾਇਆ ਹੁਣ ਤੱਕ ਕਿ ਮੇਲ ਭੇਜਣ ਵਾਲਾ ਕੌਣ ਸੀ?
ਨਹੀਂ ਜੀ, ਇਹ ਤਾਂ ਨਹੀਂ, ਸਾਨੂੰ ਇਹਦੇ ਬਾਰੇ ਕੁਛ ਨਹੀਂ।
ਮਤਲਬ ਇਹ ਜਿਹੜੀ ਇੱਥੇ ਪੁਲਿਸ ਤੈਨਾਤ ਕੀਤੀ ਗਈ ਹੈ, ਯਾਨੀ ਕਿ ਕਿਤੇ ਨਾ ਕਿਤੇ ਡਰ ਦਾ ਮਾਹੌਲ ਤਾਂ ਜ਼ਰੂਰ ਹੈ ਨਾ, ਕਿਉਂਕਿ ਛੋਟੇ ਛੋਟੇ ਬੱਚੇ ਵੀ ਸਕੂਲ ਦੇ ਵਿੱਚ ਆਉਂਦੇ ਨੇ।
ਉਹ ਤਾਂ ਵੈਸੇ ਐਕਚੁਅਲੀ ਪਹਿਲਾਂ ਹੀ ਛੁੱਟੀਆਂ ਹੈਗੀਆਂ ਇੱਥੇ ਸਕੂਲ ਦੇ ਵਿੱਚ।
ਨਹੀਂ, ਅੱਜ ਤਾਂ ਸਕੂਲ ਲੱਗਣਾ ਸੀਗਾ, ਅੱਜ ਛੁੱਟੀ ਹੈ?
ਹਾਂਜੀ, ਛੁੱਟੀ ਹੈ ਕਿਉਂਕਿ ਇਹਨਾਂ ਦੇ ਜਿਹੜੇ ਕੋਈ ਮੈਨੇਜਮੈਂਟ ਹੈਗੇ ਆ ਨਾ,
ਅੱਜ ਛੁੱਟੀ ਕੀਤੀ ਗਈ ਹੈ। ਹਾਂਜੀ।
ਉਹਨਾਂ ਦੀ ਡੈਥ ਹੋ ਗਈ ਸੀ, ਉਹਦੇ ਸੰਬੰਧਿਤ ਮਤਲਬ ਛੁੱਟੀ ਹੈਗੀ।
ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਨਾਮੀ ਸਕੂਲ ਨੂੰ ਜਿਹੜੀ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਲੁਧਿਆਣਾ ਤੋਂ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਹੈ, ਇੱਕ ਵਾਰੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀ ਇਹ ਬੀਤੇ ਜਿਹੜੀ ਅੱਜ ਦੀ ਤਰੀਕ ਜਿਹੜੀ ਹੈ ਮੇਲ ਦੇ ਵਿੱਚ ਦੱਸੀ ਜਾ ਰਹੀ ਹੈ। ਮੇਲ ਰਾਹੀਂ ਜਿਹੜੀ ਹੈ ਇੱਕ ਚਿੱਠੀ ਬਰਾਮਦ ਹੁੰਦੀ ਹੈ, ਮੇਲ ਬਰਾਮਦ ਹੁੰਦੀ ਹੈ, ਜਿਸ ਦੇ ਵਿੱਚ ਲਿਖਿਆ ਜਾਂਦਾ ਕਿ ਸਕੂਲ ਨੂੰ ਜਿਹੜਾ ਕਿ ਬੰਬ ਨਾਲ ਉਡਾਉਣ ਦੀ ਜਿਹੜੀ ਹੈ ਧਮਕੀ ਦਿੱਤੀ ਜਾਂਦੀ ਹੈ ਅਤੇ ਸ਼੍ਰੀ ਗੁਰੂ ਹਰਿਕ੍ਰਿਸ਼ਨ ਅਰਦਾਸ ਸੀਨੀਅਰ ਸੈਕੰਡਰੀ ਸਕੂਲ ਲੁਧਿਆਣਾ ਧਾਂਦਰਾ ਰੋਡ ਤੇ ਜਿਹੜਾ ਇਹ ਸਥਿਤ ਹੈ, ਜਿੱਥੇ ਕਿ ਸਵੇਰੇ ਹੀ ਮੌਕੇ ਤੇ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਇੱਥੇ ਪਹੁੰਚਦੇ ਆ, ਬੰਬ ਸਕਿਉਰਟ ਵੀ ਜਿਹੜੀ ਇੱਥੇ ਪਹੁੰਚਦੀ ਹੈ, ਪੂਰੀ ਜਿਹੜੇ ਸਕੂਲ ਦੀ ਜਿਹੜੀ ਹੈ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਇੱਥੇ ਦੱਸ ਦਈਏ ਕਿ ਤੁਹਾਨੂੰ ਇੱਕ ਜਿਹੜਾ ਸਕੂਲ ਦੇ ਵਿੱਚ ਫੰਕਸ਼ਨ ਵੀ ਸੀਗਾ, ਉਸ ਨੂੰ ਵੀ ਜਿਹੜਾ ਹੈ ਕਿਤੇ ਨਾ ਕਿਤੇ ਪੋਸਟਪੋਨ ਕਰ ਦਿੱਤਾ ਗਿਆ। ਜਦੋਂ ਕਿ ਇਹ ਮੇਲ ਪ੍ਰਾਪਤ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਹੈ ਪੁਲਿਸ ਅਧਿਕਾਰੀਆਂ ਨਾਲ ਦੱਸਿਆ ਜਾਂਦਾ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਿਹੜੀ ਹੈ ਪੂਰੀ ਮੁਸਤੈਦੀ ਦੇ ਨਾਲ ਉੱਥੇ ਟੀਮਾਂ ਵੀ ਭੇਜੀਆਂ ਜਾਂਦੀਆਂ। ਤੇ ਫਿਲਹਾਲ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆ ਰਹੀ ਹੈ ਕਿ ਬੰਬ ਸਕੁਆਡ ਜਿਹੜਾ ਅੰਦਰ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ ਤੇ ਆਪਣੇ ਵੱਲੋਂ ਜਿਹੜੀ ਹੈ ਪੂਰੀ ਜਿਹੜੀ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੇ ਪਿੱਛੇ ਕੀ ਕਾਰਨ ਕੀ ਰਿਹਾ, ਕਿਉਂ ਇਹ ਮੇਲ ਭੇਜੀ ਗਈ ਹੈ, ਇਸ ਦਾ ਹਲੇ ਜਿਹੜੀ ਹੈ ਸਪਸ਼ਟੀ ਨਹੀਂ ਹੋਈ ਹੈ, ਪੁਸ਼ਟੀ ਨਹੀਂ ਹੋਈ ਹੈ, ਲੇਕਿਨ ਇੱਕ ਮੇਲ ਜਿਹੜੀ ਹੈ ਸਾਹਮਣੇ ਆ ਰਹੀ ਹੈ ਤੇ ਜਿਹੜੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਕੋਲ ਕੀ ਇਨਫੋਰਮੇਸ਼ਨ ਆਈ ਹੈ, ਇੱਕ ਵਾਰ ਉਹਨਾਂ ਤੋਂ ਜ਼ਰੂਰ ਜਾਣ ਲੈਂਦੇ ਹਾਂ।
ਸਾਡੇ ਕੋਲ ਇਨਫੋਰਮੇਸ਼ਨ ਤਾਂ ਕੋਈ ਨਹੀਂ ਹੈਗੀ। ਆਪਣੇ ਅਫਸਰਾਂ ਦੇ, ਸੀਨੀਅਰ ਅਫਸਰਾਂ ਨੇ ਕਿਹਾ ਵੀ ਤੁਸੀਂ ਇੱਥੇ ਡਿਊਟੀ ਕਰਨੀ ਹੈ ਸੀ।
ਕਿਹੜਾ ਸਕੂਲ ਹੈ ਇਹ?
Sri Guru Harkrishan Adarsh Senior Secondary School.
ਠੀਕ ਹੈ। ਕੋਈ ਬੰਬ ਬੁੰਬ ਨਾਲ ਧਮਕੀ ਮਿਲੀ ਹੈ ਉਡਾਨ ਦੀ?
ਹਾਂਜੀ, ਇਹ ਤਾਂ ਸੁਣਿਆ ਵੀ ਕਹਿੰਦੇ ਕੋਈ ਮੇਲ ਆਈ ਹੈ ਵੀ ਉਹਦੇ ਸੰਬੰਧਿਤ ਡਿਊਟੀ।
ਕੀ ਮੇਲ 'ਚ ਕੀ ਲਿਖਿਆ ਹੈ, ਕੁਝ ਪਤਾ ਲੱਗਿਆ ਸਰ?
ਨਹੀਂ ਜੀ, ਆਪਾਂ ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ।
ਕੋਈ ਸਰ, ਪੁਲਿਸ ਇਸ ਮਾਮਲੇ ਦੇ ਬਾਰੇ ਛਾਣਬੀਨ ਕਰ ਰਹੀ ਹੈ, ਕੁਝ ਪਤਾ ਲੱਗ ਪਾਇਆ ਹੁਣ ਤੱਕ ਕਿ ਮੇਲ ਭੇਜਣ ਵਾਲਾ ਕੌਣ ਸੀ?
ਨਹੀਂ ਜੀ, ਇਹ ਤਾਂ ਨਹੀਂ, ਸਾਨੂੰ ਇਹਦੇ ਬਾਰੇ ਕੁਛ ਨਹੀਂ।
ਮਤਲਬ ਇਹ ਜਿਹੜੀ ਇੱਥੇ ਪੁਲਿਸ ਤੈਨਾਤ ਕੀਤੀ ਗਈ ਹੈ, ਯਾਨੀ ਕਿ ਕਿਤੇ ਨਾ ਕਿਤੇ ਡਰ ਦਾ ਮਾਹੌਲ ਤਾਂ ਜ਼ਰੂਰ ਹੈ ਨਾ, ਕਿਉਂਕਿ ਛੋਟੇ ਛੋਟੇ ਬੱਚੇ ਵੀ ਸਕੂਲ ਦੇ ਵਿੱਚ ਆਉਂਦੇ ਨੇ।
ਉਹ ਤਾਂ ਵੈਸੇ ਐਕਚੁਅਲੀ ਪਹਿਲਾਂ ਹੀ ਛੁੱਟੀਆਂ ਹੈਗੀਆਂ ਇੱਥੇ ਸਕੂਲ ਦੇ ਵਿੱਚ।
ਨਹੀਂ, ਅੱਜ ਤਾਂ ਸਕੂਲ ਲੱਗਣਾ ਸੀਗਾ, ਅੱਜ ਛੁੱਟੀ ਹੈ?
ਹਾਂਜੀ, ਛੁੱਟੀ ਹੈ। ਕਿਉਂਕਿ ਇਹਨਾਂ ਦੇ ਜਿਹੜੇ ਕੋਈ ਮੈਨੇਜਮੈਂਟ ਹੈਗੇ ਆ ਨਾ,
ਅੱਜ ਛੁੱਟੀ ਕੀਤੀ ਗਈ ਹੈ। ਹਾਂਜੀ।
ਉਹਨਾਂ ਦੀ ਡੈਥ ਹੋ ਗਈ ਸੀ, ਉਹਦੇ ਸੰਬੰਧਿਤ ਮਤਲਬ ਛੁੱਟੀ ਹੈ।